ਕੋਟਕਪੂਰਾ ਸ਼ਹਿਰ ਦੇ ਵਿੱਚ ਦਿਨੋ ਦਿਨ ਵੱਧ ਰਹੇ ਚੋਰਾਂ ਅਤੇ ਲੁਟੇਰਿਆਂ ਦਾ ਆਤੰਕ ਵੱਧਦਾ ਹੀ ਜਾ ਰਿਹਾ ਹੈ। ਸ਼ਹਿਰ ਦੇ ਵਿੱਚ ਦਿਨ ਬ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ 'ਚ ਵਾਧਾ ਹੋ ਰਿਹਾ ਹੈ। ਲੋਕਾਂ ਦਾ ਪੁਲਿਸ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਇਸੇ ਦੇ ਕਾਰਨ ਕੋਟਕਪੂਰਾ ਦੇ ਵਿੱਚ ਇਹ ਮਾਮਲਾ ਇੱਕ ਹੋਰ ਸਾਹਮਣੇ ਆਇਆ, ਜਿੱਥੇ ਕਿ ਰੋਡ ਤੇ ਦੱਸਦੇ ਕਿ ਹਰੀਣੋ ਰੋਡ ਤੇ ਮੰਗਲਵਾਰ ਦੇਰ ਰਾਤ ਨੂੰ ਚਾਰ ਦੁਕਾਨਾਂ ਦੇ ਸ਼ਟਰ ਤੋੜ ਕੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਨ ਦੇ, ਦੋ ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ। ਇਸ ਵਾਰਦਾਤ ਨੂੰ ਮੋਟਰਸਾਈਕਲ ਸਵਾਰ ਤਿੰਨ ਨਕਾਬਪੋਸ਼ ਮੁਲਜ਼ਮਾਂ ਨੇ ਅੰਜਾਮ ਦਿੱਤਾ ਹੈ, ਜਿਸ ਦੀਆਂ ਤਸਵੀਰਾਂ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਸੂਚਨਾ ਤੋਂ ਬਾਅਦ ਥਾਣਾ ਸਿਟੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸੋਨੂੰ ਤੇ ਮੇਰੀ ਹਜੇ ਨਵੀਂ ਦੁਕਾਨ ਹੈ, 5-6 ਮਹੀਨੇ ਹੋਏ ਆ ਮੈਨੂੰ ਇੱਥੇ ਆਏ ਨੂੰ। ਤੇ ਮਤਲਬ ਸਵੇਰੇ ਮੇਰੇ ਕੋਲੇ 4 ਕੁ ਵਜੇ ਮੁਲਾਜ਼ਮ ਗਏ ਆ ਘਰੇ, ਮੇਰਾ ਸਵਿਚ ਆਫ ਨੰਬਰ ਆ ਰਿਹਾ ਸੀਗਾ, ਨੰਬਰ ਲਾਉਣ ਦੀ ਕੀਤੀ ਇਹਨਾਂ ਨੇ ਤੇ ਕਹਿੰਦੇ ਵੀ ਤੁਹਾਡੇ ਦੁਕਾਨ ਦਾ ਸ਼ਟਰ ਟੁੱਟ ਗਿਆ। ਤੇ ਮੈਂ ਜਦੋਂ ਆ ਕੇ ਦੇਖਿਆ ਤੇ ਮੇਰਾ ਅੱਧਾ ਸ਼ਟਰ ਚੱਕਿਆ ਪਿਆ ਸੀ ਤੇ ਮੇਰਾ ਸ਼ੀਸ਼ੇ ਦਾ ਲੋਕ ਲੂਕ ਟੁੱਟਿਆ ਪਿਆ ਸੀ ਸਾਰਾ, ਤੇ ਅੰਦਰ ਮੇਰਾ ਕਾਫੀ ਮਤਲਬ ਕੈਸ਼ ਵੈਸ਼ ਜਿਹੜੇ ਖੁੱਲੇ ਪੈਸੇ ਪਏ ਹੁੰਦੇ ਆ, ਜਿੰਨੇ ਕੁ ਆਪਾਂ ਰੱਖ ਕੇ ਜਾਂਦੇ ਆ, ਕੁਛ ਕਿਰਾਇਆ ਭਾੜਾ ਆਪਾਂ ਇਕੱਠਾ ਕਰਕੇ ਰੱਖਿਆ ਹੁੰਦਾ, ਉਹ ਸਾਰਾ ਮੇਰਾ ਲੈ ਕੇ ਚਲੇ ਗਏ। ਸਮਾਨ ਸਮੂਨ ਦਾ ਕੋਈ ਨੁਕਸਾਨ ਨਹੀਂ ਹੋਇਆ, ਪੈਸੇ ਮੇਰੇ ਕੈਸ਼ ਦਾ ਨੁਕਸਾਨ ਹੋਇਆ ਸਾਰਾ। ਤੁਹਾਡੀ ਦੱਸ ਰਹੇ ਆ ਅੱਗੇ ਸੈਣੀ ਡੈਰੀ ਹੈ ਤੇ ਹੋਰ ਵੀ ਦੋ ਤਿੰਨ ਦੁਕਾਨਾਂ ਦਾ ਦੱਸ ਰਹੇ ਆ, ਤੇ ਇੱਕ ਸਾਹਮਣੇ ਆ ਕਮਲ ਡੈਰੀ, ਇਹਨਾਂ ਦੇ ਵੀ ਕੋਸ਼ਿਸ਼ ਕੀਤੀ ਗਈ ਆ ਸ਼ਟਰ ਸ਼ੁਟਰ ਤੋੜ ਕੇ, ਕਾਫੀ ਪੰਜ ਸੱਤ ਦੁਕਾਨਾਂ ਦੇ ਦੱਸ ਰਹੇ ਆ। ਹੁਣ ਆ ਕੇ ਦੇਖਾਂਗੇ, ਮੁਲਾਜ਼ਮ ਟਾਈਮ ਤੇ ਪਹੁੰਚ ਗਏ ਸੀ, ਉਹਨਾਂ ਨੇ ਸਾਰਾ ਕੁਝ ਦੱਸਿਆ, ਉਹੀ ਘਰੇ ਜਾ ਕੇ ਦੱਸ ਕੇ ਆਏ ਸਾਨੂੰ। ਹਾਂਜੀ।
ਇਹ ਅੱਜ ਸਵੇਰੇ ਇਤਲਾਹ ਮਿਲੀ ਹੈ, ਰਾਤ ਕਰੀਬ 2:30 ਤੋਂ 3 ਵਜੇ ਦੇ ਦਰਮਿਆਨ ਦੋ ਤਿੰਨ ਦੁਕਾਨਾਂ ਦੇ ਸ਼ਟਰ ਤੋੜੇ ਗਏ, ਜਿਹਦੇ ਚ ਇੱਕ ਦੋ ਦੁਕਾਨਾਂ 'ਚੋਂ ਕੁਝ ਅਮਾਉਂਟ ਸੀ, ਕਿਸੇ 'ਚ 2000 ਹੈ, ਕਿਸੇ 'ਚ 3000 ਲੈ ਕੇ ਗਏ। ਸਾਨੂੰ ਇਹਦੇ ਸੰਬੰਧੀ ਕੋਈ ਸੀਸੀਟੀਵੀ ਫੁਟੇਜ ਮਿਲੀ ਹੈ। ਉਮੀਦ ਹੈ ਛੇਤੀ ਅਸੀਂ ਇੱਕ ਦੋ ਦਿਨਾਂ 'ਚ ਹੀ ਉਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਦੀ ਰਿਕਵਰੀ ਕਰਾਵਾਂਗੇ। ਅਜੇ ਹੁਣੇ ਹੀ ਸ਼ੁਰੂ ਕੀਤਾ ਕੰਮ, ਹੁਣੇ ਸਾਨੂੰ ਇਤਲਾਹ ਆਈ ਸੀ ਅੱਧਾ ਘੰਟਾ ਪਹਿਲਾਂ। ਸੀਸੀਟੀਵੀ ਫੁਟੇਜ 'ਚ ਤਿੰਨ ਜਾਣੇ ਦਿਖ ਰਹੇ ਆ ਜੀ। ਹਾਂਜੀ, ਸਾਨੂੰ ਟਾਈਮ ਦਿਓ।